ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤੇ ਲੈ ਗਿਆ ਚੈਨ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੇ ਕੋਲੋਂ ਲੈ ਕੇ ਭੱਜ ਗਏ ਆ?
ਹਾਂਜੀ। ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ, ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇਹਨਾਂ ਦੇ ਵਿੱਚ ਇਹ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜੋ ਸਾਹਮਣੇ ਆਈ ਵੀ ਮੋਹਾਲੀ ਦੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ। ਕਈ ਵਾਰ ਚੈਨ ਖੋਹ ਕੇ ਫਰਾਰ ਹੋ ਜਾਂਦਾ, ਕੋਈ ਕਦੇ ਵਾਲੀਆਂ ਪੱਟ ਖੋਹ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕਸੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ, ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋਹ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਲੈ ਗਿਆ ਚੈਨ
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੇ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੰਦਰ ਆ ਗਏ ਨੇ।
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਲੈ ਗਿਆ ਚੈਨ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੇ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੰਦਰ ਆ ਗਏ ਨੇ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ, ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇਹਨਾਂ ਦੇ ਵਿੱਚ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ, ਤਾਂ ਸਕਿੰਟਾਂ ਦੇ ਵਿੱਚ ਚੈਨ ਪਾਈ ਗਲ ਦੇ ਵਿੱਚ ਉਹ ਖੋਹ ਕੇ ਖਿੱਚ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਦੋਵੇਂ ਕਾਲੇ ਕੱਪੜੇ ਪਾ ਕੇ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ, ਜਦੋਂ ਕਿ ਮੋਹਾਲੀ ਦੇ ਇੱਕ ਪੌਸ਼ ਏਰੀਏ ਦੇ ਵਿੱਚ ਚੈਨ ਖੋਹ ਕੇ ਦੋ ਲੁਟੇਰੇ ਫਰਾਰ ਹੋ ਜਾਂਦੇ ਸੀ। ਉਹਨਾਂ ਦੇ ਵੀ ਕਾਲੇ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜਾਰੀ ਹੈ ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ, ਕਈ ਵਾਰ ਚੈਨ ਖੋ ਕੇ ਫਰਾਰ ਹੋ ਜਾਂਦਾ ਕੋਈ, ਕਦੇ ਵਾਲੀਆਂ ਪੱਟ ਖੋ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕਸੀ ਜਾਵੇ ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ, ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੈਨ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਆ ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੈਨ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਆ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ, ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇੰਨੇ ਦੇ ਵਿੱਚ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਤਾਂ ਸਕਿੰਟਾਂ ਦੇ ਵਿੱਚ ਚੈਨ ਪਾਈ ਗਲ ਦੇ ਵਿੱਚ ਉਹ ਖੋਹ ਕੇ ਖਿੱਚ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਦੋਵੇਂ ਕਾਲੇ ਕੱਪੜੇ ਪਾ ਕੇ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ, ਜਦੋਂ ਕਿ ਮੋਹਾਲੀ ਦੇ ਇੱਕ ਪੌਸ਼ ਏਰੀਆ ਦੇ ਵਿੱਚ ਚੈਨ ਖੋਹ ਕੇ ਦੋ ਲੁਟੇਰੇ ਫਰਾਰ ਹੋ ਜਾਂਦੇ ਸੀ। ਉਹਨਾਂ ਦੇ ਵੀ ਕਾਲੇ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜੋ ਸਾਹਮਣੇ ਆਈ ਵੀ ਮੋਹਾਲੀ ਦੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ। ਕਈ ਵਾਰ ਚੈਨ ਖੋਹ ਕੇ ਫਰਾਰ ਹੋ ਜਾਂਦਾ ਕੋਈ, ਕਦੇ ਵਾਲੀਆਂ ਪੱਟ ਖੋਹ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕਸੀ ਜਾਵੇ ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ, ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋਹ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨ ਨਹੀਂ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨ ਦੀ।
ਚੇਨ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੇਨ ਉਹ ਮੋਟਰਸਾਈਕਲ।
ਖੋ ਕੇ ਨੱਠ ਗਿਆ। ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਆ ਚੈਨੀ ਖੋਹ ਕੇ ਲੈ ਗਿਆ, ਦੇਖਿਆ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੈਨ ਉਹ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਆ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ, ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇੰਨੇ ਦੇ ਵਿੱਚ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ, ਤਾਂ ਸਕਿੰਟਾਂ ਦੇ ਵਿੱਚ ਚੈਨ ਪਾਈ ਗਲ ਦੇ ਵਿੱਚ ਉਹ ਖੋਹ ਕੇ ਖਿੱਚ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਦੋਵੇਂ ਕਾਲੇ ਕੱਪੜੇ ਪਾ ਕੇ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ, ਜਦੋਂ ਕਿ ਮੋਹਾਲੀ ਦੇ ਇੱਕ ਪੌਸ਼ ਏਰੀਏ ਦੇ ਵਿੱਚ ਚੈਨ ਖੋਹ ਕੇ ਦੋ ਲੁਟੇਰੇ ਫਰਾਰ ਹੋ ਜਾਂਦੇ ਸੀ। ਉਹਨਾਂ ਦੇ ਵੀ ਕਾਲੇ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜੋ ਸਾਹਮਣੇ ਆਈ ਵੀ ਮੋਹਾਲੀ ਦੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ। ਕਈ ਵਾਰ ਚੈਨ ਖੋਹ ਕੇ ਫਰਾਰ ਹੋ ਜਾਂਦਾ ਕੋਈ, ਕਦੇ ਵਾਲੀਆਂ ਪੱਟ ਖੋਹ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕੱਸੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋਹ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨੀ ਖੋਹ ਕੇ ਲੈ ਗਿਆ, ਦੇਖਿਆ?
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ
ਮੈਨੂੰ ਨਹੀਂ ਨਾ ਪਤਾ ਲੱਗਿਆ।
ਲੈ ਗਿਆ ਚੈਨ
ਖੋਹ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ, ਚੈਨੀ ਖੋਹ ਕੇ ਲੈ ਗਿਆ, ਦੇਖਿਆ?
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ
ਮੈਨੂੰ ਨਹੀਂ ਨਾ ਪਤਾ ਲੱਗਿਆ।
ਲੈ ਗਿਆ ਚੈਨ
ਖੋਹ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ। ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ। ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇੰਨੇ ਦੇ ਵਿੱਚ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ, ਤਾਂ ਸਕਿੰਟਾਂ ਦੇ ਵਿੱਚ ਚੈਨ ਪਾਈ ਗਲ ਦੇ ਵਿੱਚ ਉਹ ਖੋਹ ਕੇ ਖਿੱਚ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਦੋਵੇਂ ਕਾਲੇ ਕੱਪੜੇ ਪਾ ਕੇ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ ਜਦੋਂ ਕਿ ਮੋਹਾਲੀ ਦੇ ਇੱਕ ਪੌਸ਼ ਏਰੀਏ ਦੇ ਵਿੱਚ ਚੈਨ ਖੋਹ ਕੇ ਦੋ ਲੁਟੇਰੇ ਫਰਾਰ ਹੋ ਜਾਂਦੇ ਸੀ। ਉਹਨਾਂ ਦੇ ਵੀ ਕਾਲੇ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜੋ ਸਾਹਮਣੇ ਆਈ ਵੀ ਮੋਹਾਲੀ ਦੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਫੇਸ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ। ਕਈ ਵਾਰ ਚੈਨ ਖੋਹ ਕੇ ਫਰਾਰ ਹੋ ਜਾਂਦਾ ਕੋਈ, ਕਦੇ ਵਾਲੀਆਂ ਪੱਟ ਖੋਹ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕਸੀ ਜਾਵੇ ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ, ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋਹ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਚੇਨ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੇਨ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ, ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਚੇਨ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੇਨ ਮੋਟਰਸਾਈਕਲ।
ਖੋ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ,
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ, ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਘਰ ਦੇ ਮੂਹਰੇ ਬੈਠ ਕੇ ਧੁੱਪ ਸੇਕ ਰਹੀ ਇੱਕ ਔਰਤ ਦੇ ਗਲ ਦੇ ਵਿੱਚੋਂ ਸੋਨੇ ਦੀ ਚੇਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਘਟਨਾ ਸੀਸੀਟੀਵੀ ਕੈਮਰਾ 'ਚ ਕੈਦ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ। ਹਾਲਾਂਕਿ ਇੱਕ ਮੋਟਰਸਾਈਕਲ ਲੈ ਕੇ ਅੱਗੇ ਖੜਾ ਰਹਿੰਦਾ, ਉਸ ਤੋਂ ਬਾਅਦ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਸਕਿੰਟਾਂ ਦੇ ਵਿੱਚ ਜਿਹੜੀ ਗਲ ਦੇ ਵਿੱਚ ਪਾਈ ਚੈਨ ਹੁੰਦੀ ਹੈ ਉਹ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਮੋਟਰਸਾਈਕਲ ਤੇ ਫਰਾਰ ਹੁੰਦੇ ਨੇ, ਕਾਲੇ ਕੱਪੜੇ ਪਾ ਕੇ ਦੋਵੇਂ ਜਣੇ ਆਉਂਦੇ ਨੇ। ਤਾਂ ਇਹ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੁੱਪ ਸੇਕਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਵੀਡੀਓ ਜੋ ਪੂਰੀ ਘਟਨਾ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਮੋਹਾਲੀ ਫੇਜ਼ 2 ਦੇ ਵਿੱਚ ਇੱਕ ਔਰਤ ਆਪਣੇ ਘਰ ਦੇ ਬਾਹਰ ਬੈਠੀ ਸੀ। ਹਾਲਾਂਕਿ ਉਸ ਦੇ ਨਾਲ ਇੱਕ ਹੋਰ ਔਰਤ ਸੀਗੀ, ਗੱਲਾਂ ਮਾਰ ਰਹੀਆਂ ਸੀ ਕੁਰਸੀ ਤੇ ਬੈਠ ਕੇ ਦੋਵੇਂ ਜਣੀਆਂ। ਇੰਨੇ ਦੇ ਵਿੱਚ ਇੱਕ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਜਿਨ੍ਹਾਂ ਚੋਂ ਇੱਕ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ, ਤਾਂ ਸਕਿੰਟਾਂ ਦੇ ਵਿੱਚ ਚੈਨ ਪਾਈ ਗਲ ਦੇ ਵਿੱਚ ਉਹ ਖੋਹ ਕੇ ਖਿੱਚ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਦੋਵੇਂ ਕਾਲੇ ਕੱਪੜੇ ਪਾ ਕੇ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀ, ਜਦੋਂ ਕਿ ਮੋਹਾਲੀ ਦੇ ਇੱਕ ਪੌਸ਼ ਏਰੀਏ ਦੇ ਵਿੱਚ ਚੈਨ ਖੋਹ ਕੇ ਦੋ ਲੁਟੇਰੇ ਫਰਾਰ ਹੋ ਜਾਂਦੇ ਸੀ। ਉਹਨਾਂ ਦੇ ਵੀ ਕਾਲੇ ਕੱਪੜੇ ਪਾਏ ਹੋਏ ਸੀਗੇ, ਉਹ ਵੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ। ਤਾਂ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ, ਇੱਕ ਹੋਰ ਘਟਨਾ ਜੋ ਸਾਹਮਣੇ ਆਈ ਵੀ ਮੋਹਾਲੀ ਦੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਫੇਜ਼ 2 ਦੀ ਇਹ ਘਟਨਾ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਣੇ ਆਉਂਦੇ ਨੇ, ਕਾਲੇ ਕੱਪੜੇ ਪਾਏ ਹੁੰਦੇ ਨੇ, ਉਹਨਾਂ ਚੋਂ ਇੱਕ ਜਣਾ ਉਤਰ ਕੇ ਉਸ ਔਰਤ ਦੇ ਕੋਲ ਜਾਂਦਾ ਹੈ ਅਤੇ ਚੈਨ ਖੋਹ ਕੇ ਜਿਹੜੀ ਖਿੱਚ ਕੇ ਉਹ ਫਰਾਰ ਹੋ ਜਾਂਦਾ। ਤਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਹੌਸਲੇ ਬੁਲੰਦ ਹੋ ਰਹੇ ਨੇ ਇਹਨਾਂ ਲੁਟੇਰਿਆਂ ਦੇ। ਹਾਲਾਂਕਿ ਵਾਰ-ਵਾਰ ਕਿਹਾ ਜਾਂਦਾ ਕਿ ਥੋੜਾ ਬਚ ਕੇ ਰਹੋ, ਕਿਉਂਕਿ ਜ਼ਿਆਦਾਤਰ ਔਰਤਾਂ ਨੂੰ ਵੀ ਸੋਨਾ ਪਾਉਣ ਦਾ ਸ਼ੌਕ ਹੁੰਦਾ ਹੈ, ਉਹ ਵੀ ਸੋਨਾ ਪਾ ਕੇ ਰੱਖਦੀਆਂ ਨੇ। ਕਈ ਵਾਰ ਚੈਨ ਖੋਹ ਕੇ ਫਰਾਰ ਹੋ ਜਾਂਦਾ ਕੋਈ, ਕਦੇ ਵਾਲੀਆਂ ਪੱਟ ਖੋਹ ਕੇ ਫਰਾਰ ਹੋ ਜਾਂਦਾ, ਕੰਨਾਂ ਦੀਆਂ ਵਾਲੀਆਂ ਤੱਕ ਪੱਟ ਲਈਆਂ ਜਾਂਦੀਆਂ। ਤਾਂ ਅਜਿਹੀਆਂ ਲਗਾਤਾਰ ਜੋ ਹੈ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਔਰਤਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਕਿ ਥੋੜਾ ਅਸੀਂ ਹਿਸਾਬ ਦੇ ਨਾਲ ਰਹੀਏ। ਹਾਲਾਂਕਿ ਪੁਲਿਸ ਨੂੰ ਵੀ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਇੱਥੇ ਪ੍ਰਸ਼ਾਸਨ ਵੀ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਉਂ ਨਹੀਂ ਠੱਲ ਪੈਂਦੀ ਅਜਿਹੀਆਂ ਘਟਨਾਵਾਂ ਨੂੰ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਜਦੋਂ ਲੁੱਟਾਂ ਖੋਹਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਕਿ ਅਜਿਹੇ ਬਦਮਾਸ਼ਾਂ ਤੇ ਨਕੇਲ ਕਸੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਕ੍ਰਾਈਮ ਕਰਨ ਤੋਂ ਉਹ ਕ੍ਰਾਈਮ ਨਾ ਕੋਈ ਕਰ ਸਕਣ। ਤਾਂ ਅਜਿਹੀ ਜੋ ਐਕਸ਼ਨ ਲੈਣਾ ਚਾਹੀਦਾ, ਅਜਿਹੀ ਕਾਰਵਾਈ ਇਹਨਾਂ ਲੁਟੇਰਿਆਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਬਦਮਾਸ਼ਾਂ ਦੇ ਉੱਪਰ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਜੋ ਹੌਸਲੇ ਨੇ ਉਹ ਬੁਲੰਦ ਹੋ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਧੁੱਪ ਸੇਕ ਰਹੀ ਸੀਗੀ ਔਰਤ ਕੁਰਸੀ ਤੇ ਬੈਠੀ, ਤੇ ਇੰਨੇ ਦੇ ਵਿੱਚ ਇੱਕ ਲੁਟੇਰਾ ਆਉਂਦਾ ਤੇ ਚੈਨ ਖੋਹ ਕੇ ਜੋ ਹੈ ਫਰਾਰ ਹੋ ਜਾਂਦਾ।
ਚੈਨੀ ਖੋਹ ਕੇ ਲੈ ਗਿਆ ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਚੇਨ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ ਤੇ।
ਮੈਨੂੰ ਨਹੀਂ ਨਾ ਪਤਾ ਲੱਗਿਆ।
ਮੋਟਰਸਾਈਕਲ ਤਾਂ ਲੈ ਗਿਆ ਚੇਨ ਉਹ ਮੋਟਰਸਾਈਕਲ।
ਖੋਹ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੀ ਕੋਲੋਂ ਲੈ ਕੇ ਭੱਜ ਗਏ ਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਹਾਂ, ਚੈਨੀ ਖੋਹ ਕੇ ਲੈ ਗਿਆ ਦੇਖਿਓ।